ਪੰਜਾਬ 'ਚ ਦਲਿਤਾਂ ਤੇ ਅਤਿਆਚਾਰਾਂ ਦਾ ਮਤਲਬ ਕੀ ਹੈ? ਇਹ ਪਹਿਲਾਂ ਅਬੋਹਰ ਕਾਂਡ ਨੇ ਦੱਸਿਆ ਸੀ, ਹੁਣ ਮਾਨਸਾ ਦੇ ਅੰਦਰ ਇੱਕ ਵੱਡਾ ਅਤਿਆਚਾਰ ਦਲਿਤ ਭਾਈਚਾਰੇ ਦੇ ਉੱਤੇ ਹੋਇਆਗਾ। ਇੱਕ ਦਲਿਤ ਨੌਜਵਾਨ ਦੇ ਉੱਤੇ ਉਹਦਾ ਕਤਲ ਹੋਇਆ ਔਰ ਉਹਦੀ ਲੱਤ ਵੱਢ ਕੇ ਨਾਲ ਲੈ ਗਏ ਜੋ ਮੁਲਜ਼ਮ ਸਨ। ਪੰਜਾਬ ਪੁਲਿਸ ਨੇ ਅਜੇ ਤੱਕ ਉਹਨਾਂ ਮੁਲਜ਼ਮਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਹੈ। ਪਰਿਵਾਰ ਦਾ ਇਲਜ਼ਾਮ ਆ ਕਿ ਸਰਕਾਰ ਦੀ ਸ਼ਹਿ ਪ੍ਰਾਪਤ ਆ, ਪੰਜਾਬ ਪੁਲਿਸ ਦੀ ਸ਼ਹਿ ਪ੍ਰਾਪਤ ਆ, ਇਸੇ ਕਰਕੇ ਇਸ ਤਰ੍ਹਾਂ ਦੇ ਅਤਿਆਚਾਰ ਹੁੰਦੇ ਨੇ। ਲਗਾਤਾਰ ਇਸ ਤਰ੍ਹਾਂ ਦੇ ਸਵਾਲ ਪੰਜਾਬ ਦੀ ਧਰਤੀ ਤੇ ਉੱਠ ਰਹੇ ਨੇ। ਪੰਜਾਬ ਦੇ ਅੰਦਰ ਇੱਕ ਫਨੋਮਨਾ ਬਣ ਚੁੱਕਿਆ ਹੈਗਾ। ਸਾਡੇ ਨਾਲ Bhim Taank ਦੀ ਫੈਮਿਲੀ, ਜੋ ਅਬੋਹਰ ਚ ਕਾਂਡ ਹੋਇਆ ਸੀ, ਉਹ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਉਂ ਇਸ ਤਰ੍ਹਾਂ ਦੇ ਅਤਿਆਚਾਰ ਰੁਕਣ ਦਾ ਨਾਂ ਨਹੀਂ ਲੈ ਰਹੇ। ਤੁਹਾਡੇ ਨਾਲ ਇਹ ਸਾਰੀ ਚੀਜ਼ ਹੋਈ, ਉਸ ਤੋਂ ਬਾਅਦ ਬੜਾ ਭਰੋਸਾ ਸਰਕਾਰ ਨੇ ਦਵਾਇਆ ਸੀ, ਪੰਜਾਬ ਪੁਲਿਸ ਨੇ ਕਿਹਾ ਸੀ ਕਿ ਇਸ ਤਰ੍ਹਾਂ ਚੀਜ਼ਾਂ ਨਹੀਂ ਹੋਣਗੀਆਂ, ਫਿਰ ਦੁਬਾਰਾ ਉਸੇ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ।
ਸਭ ਤੋਂ ਪਹਿਲਾਂ ਤਾਂ ਇਸ ਘਟਨਾ ਦੀ ਮੈਂ ਨਿੰਦਾ ਕਰਦਾ ਵੀ ਬਹੁਤ ਵੱਡੀ ਮਾੜੀ ਘਟਨਾ ਹੋਈ ਹੈ। ਇਹ ਜਿਹੜੀ ਘਟਨਾਵਾਂ ਨੇ, ਇਹ ਘਟਨਾਵਾਂ ਇਸ ਕਰਕੇ ਹੋ ਰਹੀਆਂ ਕਿਉਂਕਿ ਅਬੋਹਰ ਦੇ ਵਿੱਚ ਜਿਹੜਾ ਭੀਮ ਦੀ ਹੱਤਿਆ ਕੀਤੀ ਗਈ ਸੀ, ਮੈਂ ਉਸ ਸੰਘਰਸ਼ ਸਮਿਤੀ ਦਾ ਕਨਵੀਨਰ ਤੇ ਲੜਾਈ ਲੜੀ ਹੈ ਗਿਆਰਾਂ ਮਹੀਨੇ ਲਗਾਤਾਰ। ਉੱਥੋਂ ਸਰਕਾਰ ਨੂੰ ਇਹ ਸੀਖ ਲੈਣੀ ਚਾਹੀਦੀ ਸੀ, ਪਰ ਸਰਕਾਰ ਦਾ ਕਿਤੇ ਨਾ ਕਿਤੇ ਜਿਹੜਾ ਸ਼ਰਾਬ ਮਾਫੀਆ, ਉਹਨਾਂ ਨਾਲ ਬਿਜ਼ਨਸ ਸਾਂਝਾ ਹੈ, ਉਹਨਾਂ ਨਾਲ ਕੰਮ ਸਾਂਝਾ ਹੈ ਤੇ ਸਰਕਾਰ ਦੀ ਸ਼ਹਿ ਕਰਕੇ ਜਿਹੜੇ ਬਿਜ਼ਨਸਮੈਨ ਨੇ, ਸ਼ਰਾਬ ਮਾਫੀਆ ਨੇ, ਉਹਨਾਂ ਦੇ ਹੌਸਲੇ ਇੰਨੇ ਬੁਲੰਦ ਨੇ, ਉਹ ਕਿਸੇ ਵੀ ਦਲਿਤ ਨੂੰ ਕੱਟ ਵੱਢ ਸਕਦੇ ਨੇ। ਤੇ ਮੈਂ ਸਮਝਦਾ ਵੀ ਇੱਥੇ ਦਲਿਤਾਂ ਨਾਲ ਬਹੁਤ ਵੱਡਾ ਅਤਿਆਚਾਰ ਹੋ ਰਿਹਾ ਤੇ ਦਲਿਤਾਂ ਨਾਲ, ਖਾਸ ਕਰਕੇ ਦਲਿਤਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਉਹਦੇ ਵਿੱਚ ਇੱਕ ਗੱਲ ਮੈਨੂੰ ਹੋਰ ਵੀ ਨਜ਼ਰ ਆ ਰਹੀ ਹੈ ਵੀ ਦਲਿਤਾਂ ਦੇ ਵਿੱਚ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਤਾਂ ਜੋ ਆਉਣ ਵਾਲੇ ਸਮੇਂ ਦੇ ਚੁਣਾਵਾਂ ਦੇ ਵਿੱਚ ਇਹਨਾਂ ਤੇ ਦਹਿਸ਼ਤ ਪਾ ਕੇ ਉਹਨਾਂ ਤੋਂ ਵੋਟਾਂ ਲਈਆਂ ਜਾ ਸਕਣ। ਇਸ ਕਰਕੇ ਇੱਥੇ ਜਿਹੜਾ
ਇਹ ਸਿਮਿਲੈਰਿਟੀ ਕੀ ਹੈਗੀ? ਉਹ ਕਾਂਡ ਦੇ ਅੰਦਰ ਵੀ ਲੱਤਾਂ ਬਾਹਾਂ ਵੱਢੀਆਂ ਗਈਆਂ ਸੀ, ਇੱਥੇ ਵੀ ਉਹੀ ਕੁਝ ਹੋਇਆਗਾ, ਹੋਰ ਕੀ ਸਿਮਿਲੈਰਿਟੀ ਹੈ?
ਇਹਦੇ ਵਿੱਚ ਵੀ ਸ਼ਰਾਬ ਮਾਫੀਆ ਸੀ, ਉਹਦੇ ਵਿੱਚ ਵੀ ਸ਼ਰਾਬ ਮਾਫੀਆ। ਇਹ ਵੀ ਲੜਕਾ ਠੇਕੇਦਾਰਾਂ ਕੋਲ ਕੰਮ ਕਰਦਾ ਸੀ, ਉਹ ਲੜਕਾ ਵੀ ਠੇਕੇਦਾਰਾਂ ਕੋਲ ਕੰਮ ਕਰਦਾ ਸੀਗਾ। ਕਿਉਂਕਿ ਜਦੋਂ ਵੀ ਠੇਕੇਦਾਰਾਂ ਕੋਲ ਕੰਮ ਕਰਦੇ, ਕਿਉਂਕਿ ਗਲਤ ਕੰਮ ਕਰਾਦੇ, ਬੰਦਿਆਂ ਦੇ ਪਰਚੇ ਦਰਜ ਕਰਾ ਦਿੰਦੇ, ਉਹਨਾਂ ਨੂੰ ਇੰਨਾ ਕੁ ਹਰਾਸ ਕਰ ਦਿੰਦੇ ਨੇ ਵੀ ਬੰਦਾ ਉੱਥੋਂ ਕੰਮ ਛੱਡ ਕੇ ਚੱਲਦਾ, ਜਾਣ ਨਹੀਂ ਦਿੰਦੇ। ਜਿਵੇਂ ਅਸੀਂ ਫਿਲਮਾਂ ਦੇਖਦੇ, ਬਿਲਕੁਲ ਫਿਲਮਾਂ ਦੇ ਵਿੱਚ ਜਿਵੇਂ ਗੁੰਡਾ ਰਾਜ ਹੁੰਦਾ, ਉਸੇ ਤਰ੍ਹਾਂ ਦਾ ਬਾਦਲ ਸਾਹਿਬ ਦਾ ਇੱਥੇ ਗੁੰਡਾ ਰਾਜ ਹੈਗਾ। ਤੇ ਬੜੇ ਅਫਸੋਸ ਦੀ ਗੱਲ ਹੈ ਵੀ ਬਾਦਲ ਸਾਹਿਬ ਦੀ ਇੰਨੀ ਉਮਰ ਹੋ ਗਈ ਤੇ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਵੀ ਇਸ ਘਟਨਾ ਦੇ ਵਾਪਰਦੇ ਤੁਰੰਤ ਇਹਦੇ ਤੇ ਨਕੇਲ ਕਸਣ।
ਦਲਿਤ ਹੋਣ ਦਾ ਦਰਦ ਕੀ ਹੈ? ਪੰਜਾਬ ਦੇ ਅੰਦਰ ਗੁਰੂਆਂ ਪੀਰਾਂ ਭਗਤਾਂ ਦੀ ਧਰਤੀ ਰਹੀ ਹੈਗੀ, ਰਵਿਦਾਸ ਜੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦਰਜ ਨੇ, ਫਿਰ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਜਦੋਂ ਦਲਿਤ ਦਾ ਇੱਕ ਦਰਦ ਕੀ ਹੈ, ਪੰਜਾਬ ਦੇ ਦਲਿਤ ਦਾ ਦਰਦ ਕੀ ਹੈ?
ਦਲਿਤਾਂ ਦਾ ਦਲਿਤ ਹੋਣਾ ਮੈਂ ਤਾਂ ਸਮਝਦਾ ਇਸ ਟਾਈਮ ਸ਼ਰਾਫ ਬਣ ਚੁੱਕਾ ਹੈ। ਸ਼ਰਾਫ ਦੇ ਦੇਵੀ ਦੇਵਤੇ ਪਹਿਲਾਂ ਦਿੰਦੇ ਹੁੰਦੇ, ਸਾਡੇ ਵਾਸਤੇ ਦਲਿਤ ਸ਼ਰਾਫ ਹੋ ਚੁੱਕਾ ਹੈ, ਕਿਉਂਕਿ ਪੋਲੀਟੀਸ਼ੀਅਨ ਬੰਦੇ ਜਿਹੜੇ ਪੋਲੀਟੀਕਲ ਬੰਦੇ ਨੇ, ਸ਼ਰਾਬ ਮਾਫੀਆ ਨੇ, ਉਹ ਸਾਨੂੰ ਯੂਜ਼ ਕਰਦੇ ਨੇ, ਬਾਅਦ ਚ ਸਾਡੇ ਹੱਥ ਪੈਰ ਕੱਟ ਦਿੱਤੇ ਜਾਂਦੇ ਨੇ। ਤੇ ਮੇਰਾ ਪੰਜਾਬ ਸਰਕਾਰ ਨੂੰ ਠੋਕ ਕੇ ਚੈਲੰਜ ਤੌਰ ਤੇ ਕਹਿ ਰਿਹਾ, ਕਿਉਂਕਿ ਇੱਕ ਜਿਹੜਾ ਸੁਖਚੈਨ ਸਿੰਘ ਉਰਫ ਪਾਲੀ, ਉਹਦੀ ਲੱਤ ਵੱਢ ਕੇ ਲੈ ਗਏ ਨੇ।
ਕੱਲ੍ਹ ਤੱਕ ਜੇਕਰ ਉਹਦੀ ਲੱਤ ਲਿਆ ਕੇ ਸੰਸਕਾਰ ਨਾ ਕੀਤਾ ਜਾਂ ਉਹਨਾਂ ਨੂੰ ਲੱਤ ਪਰਿਵਾਰ ਨੂੰ ਨਾ ਪੇਸ਼ ਕੀਤੀ ਗਈ, ਤਾਂ ਮੈਂ ਮਰਨ ਵਰਤ ਇੱਥੇ ਆ ਕੇ ਬੈਠਾਂਗਾ। ਕੱਲ੍ਹ ਤੱਕ ਦਾ ਟਾਈਮ ਹੈ, ਹੁਣ ਟਾਈਮ ਨੋਟ ਕਰ ਲਵੇ ਬਾਦਲ ਸਰਕਾਰ। ਤੇ ਬਾਦਲ ਸਾਹਿਬ ਨੂੰ ਮੇਰੀ ਬੇਨਤੀ ਹੈ, ਕਿਉਂਕਿ ਉਹਨਾਂ ਉਮਰ ਵੱਡੀ ਹੈ।
ਦਲਿਤਾਂ ਦੀ ਆਬਾਦੀ ਬਹੁਤ ਵੱਡੀ ਹੈ ਪੰਜਾਬ ਦੇ ਅੰਦਰ, ਫਿਰ ਵੀ ਕਿਉਂ ਆ ਗਿਆ ਚੌਂਤੀ ਪਰਸੈਂਟ ਤੋਂ ਉੱਪਰ ਦਲਿਤਾਂ ਦੀ ਆਬਾਦੀ ਹੈ ਪੰਜਾਬ 'ਚ? ਸਭ ਤੋਂ ਮਜ਼ਬੂਤ ਭਾਈਚਾਰਾ ਹੋਣ ਦੇ, ਸਭ ਤੋਂ ਵੱਡਾ ਭਾਈਚਾਰਾ ਹੋਣ ਦੇ ਬਾਵਜੂਦ ਕਿਉਂ ਇਸ ਤਰ੍ਹਾਂ ਦੀ ਲੜਾਈ ਨਹੀਂ ਦਿੱਤੀ ਜਾ ਰਹੀ? ਕੀ ਦਲਿਤ ਵੰਡੇ ਹੋਏ ਨੇ ਬਾਲਮੀਕੀਆਂ 'ਚ, ਵੱਖ-ਵੱਖ ਜਿਹੜੀਆਂ ਕਮਿਊਨਿਟੀਜ਼ ਨੇ ਤੁਹਾਡੀਆਂ, ਇਸ ਕਰਕੇ ਲੜਾਈ ਸਕਸੈਸਫੁਲ ਨਹੀਂ ਹੁੰਦੀ, ਇਸ ਕਰਕੇ ਤੁਹਾਡਾ ਸਨਮਾਨ ਬਹਾਲ ਨਹੀਂ ਹੁੰਦਾ?
ਗੱਲ ਇਹ ਨਹੀਂ ਹੈ, ਅਸਲ ਦੇ ਵਿੱਚ ਗੱਲ ਇਹ ਹੈ ਵੀ ਜਿਹੜੇ ਸਾਡੇ ਸਾਥੀ ਦਲਿਤ ਨੇ, ਉਹ ਗਰੀਬ ਨੇ ਤੇ ਕੰਮਕਾਰ ਵਾਲੇ ਕਰਨ ਵਾਲੇ। ਜੇਕਰ ਕਿਉਂਕਿ ਅਸੀਂ ਜਿਹੜੀ ਦਿਹਾੜੀ ਜਾਣਾ ਹੈ ਨਾ ਅਮੀਰਾਂ ਦੇ ਜਾਣਾ, ਜੇ ਕੋਈ ਰੁਜ਼ਗਾਰ ਕਰਨਾ ਹੈ ਨਾ ਅਮੀਰਾਂ ਦੇ ਜਾਣਾ। ਜੇਕਰ ਅਸੀਂ ਚਾਰ ਦਿਨ ਰੁਜ਼ਗਾਰ ਅਸੀਂ ਆਪਣਾ ਛੱਡ ਦਈਏ ਤਾਂ ਸਾਡੇ ਬੱਚੇ ਭੁੱਖੇ ਮਰਨਗੇ। ਇਸ ਕਰਕੇ ਸਾਡੀ ਮਜਬੂਰੀ ਹੈ ਅਸਲ ਦੇ ਵਿੱਚ। ਇਕੱਠੇ ਤਾਂ ਅਸੀਂ ਹੋਏ ਹਾਂ, ਕਿਉਂ ਨਹੀਂ ਹੋਏ? ਪੰਦਰਾਂ ਪੰਦਰਾਂ ਹਜ਼ਾਰ ਦਾ ਇਕੱਠ ਜਿਹੜਾ ਅਬੋਹਰ ਦੇ ਕਾਂਡ ਦੇ ਵਿੱਚ ਹੋਇਆ, ਅਬੋਹਰ ਦੇ ਵਿੱਚ ਜਿਹੜੇ ਪੰਜਾਬ ਦੀ ਸਰਕਾਰ ਹਿਲਾਈ ਹੈ, ਬਿਲਕੁਲ ਹਿੰਦੁਸਤਾਨ ਦੇ ਤੱਕ ਗਿਆ, ਵਿਦੇਸ਼ਾਂ ਦੇ ਵਿੱਚ। ਮੈਨੂੰ ਯਾਦ ਹੈ ਪੰਜਾਬ ਚੈਨਲ ਇੱਥੋਂ ਤੱਕ ਕੈਨੇਡਾ ਦਾ ਉਹ ਸਾਡੀ ਇੰਟਰਵਿਊ ਕਰਕੇ ਲੈ ਗਿਆ। ਤੇ ਕਿਤੇ ਨਾ ਕਿਤੇ ਜਦੋਂ ਦਲਿਤ ਸਮਾਜ ਇਕੱਠਾ ਹੋ ਗਿਆ, ਉਸ ਦਿਨ ਇਹ ਸਾਰੀਆਂ ਸਰਕਾਰਾਂ ਪਲਟੀਆਂ ਜਾਣਗੀਆਂ ਤੇ ਸਰਕਾਰਾਂ ਹਿਲ ਸਕਦੀਆਂ।
ਤੁਹਾਨੂੰ ਲੱਗਦਾ ਕਿਤੇ ਅੰਬੇਦਕਰ ਦਾ ਜੋ ਸੁਪਨਾ ਸੀ ਜਾਂ ਅੰਬੇਦਕਰ ਦੀ ਜੋ ਰਾਜਨੀਤੀ ਸੀ ਨਹੀਂ ਸੁਣਿਆ ਗਿਆ? ਤੁਸੀਂ ਕਦੇ ਕਿਸੇ ਪਾਰਟੀ ਨਾਲ, ਕਦੇ ਕਿਸੇ ਪਾਰਟੀ ਦੇ ਪਿੱਛੇ, ਜੋ ਇੱਕ ਦਲਿਤ ਪੋਲਿਟਿਕਸ ਪੰਜਾਬ ਦੇ ਅੰਦਰ ਖੜੀ ਹੋਣੀ ਸੀ, ਕਾਂਸੀ ਰਾਮ ਵੱਡੇ ਲੀਡਰ, ਉਹਦੇ ਬਾਵਜੂਦ ਵੀ ਇੱਥੇ ਸਿਆਸਤ ਨਹੀਂ ਖੜੀ ਹੋ ਸਕੀ। ਸਿਆਸਤ ਖੜੀ ਨਾ ਹੋਣ ਦਾ ਮਤਲਬ ਇਹ ਹੈ ਕਿ ਇੱਥੇ ਵੱਡੇ ਅਤਿਆਚਾਰ ਦਲਿਤਾਂ ਤੇ ਹੋ ਰਹੇ ਨੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਇੱਥੇ ਜੋ ਬਾਬਾ ਸਾਹਿਬ ਦੀ ਸੋਚ ਸੀ, ਉਸ ਸੋਚ ਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਕਰ ਸਕੇ, ਕਿਉਂਕਿ ਇਹਨਾਂ ਲੋਕਾਂ ਨੇ ਉਹਨੂੰ ਲਾਗੂ ਕਰ ਹੀ ਨਹੀਂ ਦਿੱਤਾ। ਅੱਜ ਸੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹੁਣ ਕਿਤੇ ਗੱਲਾਂ ਆ ਰਹੀਆਂ ਵੀ ਬਾਬਾ ਸਾਹਿਬ ਕੀ ਲਿਖ ਕੇ ਗਏ ਸੀ, ਕੀ ਬਾਬਾ ਸਾਹਿਬ ਨੇ ਦੱਸਿਆ ਸੀਗਾ। ਬਾਬਾ ਸਾਹਿਬ ਦਾ ਇੱਕੋ ਮਤਲਬ ਸੀ ਬਰਾਬਰਤਾ ਦਾ ਸਿਸਟਮ ਕਰਨਾ, ਪਰ ਇਹਨਾਂ ਲੋਕਾਂ ਨੇ ਸਾਨੂੰ ਬਰਾਬਰ ਨਹੀਂ ਆਣ ਦਿੱਤਾ, ਸਿਰਫ ਦਬਾ ਕੇ ਰੱਖਣਾ। ਤੇ ਅੱਜ ਸਾਨੂੰ ਸਿਰਫ ਵੋਟਾਂ ਵਾਲਾ ਇੱਕ ਹਥਿਆਰ ਸਮਝ ਕੇ ਜਦੋਂ ਇਲੈਕਸ਼ਨ ਆਣਾ ਇਹਨਾਂ ਨੂੰ ਯੂਜ਼ ਕਰਨਾ। ਤੇ ਉਸੇ ਕੜੀ ਵਜੋਂ ਸ਼ਰਾਬ ਮਾਫੀਆ ਜਿਹੜਾ ਅੱਜ ਸਿਰ ਚੜ੍ਹ ਕੇ ਬੋਲ ਰਿਹਾ ਤੇ ਬਾਦਲ ਸਾਹਿਬ ਦੀ ਉਹਨਾਂ ਨੂੰ ਪੂਰੀ ਸ਼ੇਅ ਹੈ। ਮੈਨੂੰ ਪਤਾ ਲੱਗਾ ਨਿਰੰਜਨ ਸਿੰਘ ਜਿਹੜਾ ਡਰਾਈਵਰ ਹੈ ਬਾਦਲ ਸਾਹਿਬ ਦਾ, ਉਹਦੇ ਪਰਿਵਾਰ ਦੇ ਵਿੱਚ ਉਹਨਾਂ ਨੇ ਕਤਲ ਕੀਤਾ। ਤੇ ਬੰਦੇ ਜਿਹੜੇ ਇੰਨੇ ਹੌਸਲੇ ਮੈਂ ਦੇਖ ਕੇ ਹੈਰਾਨ ਆ, ਰੂਹ ਕਾਂਬ ਜਾਂਦੀ ਆ ਆਮ ਬੰਦੇ ਦੀ।
ਪਰ ਐ ਕਿਉਂ ਆਗਾ ਦੁਆਬੇ ਦਾ ਦਲਿਤ ਇਕੱਠਾ ਹੋ ਜਾਂਦਾ ਕਿਸੇ ਵੀ ਘਟਨਾ ਦੇ ਉੱਤੇ, ਮਾਲਵੇ ਦਾ ਦਲਿਤ ਅਸੀਂ ਦੇਖ ਰਹੇ ਹਾਂਗੇ ਕੋਈ ਇੱਥੇ ਆ ਹੀ ਨਹੀਂ ਰਿਹਾ। ਜਿਹੜਾ ਇੱਕ ਸੰਘਰਸ਼ ਦੇ ਅੰਦਰ ਆਉਣਾ ਹੁੰਦਾ ਹੈ, ਇਨਸਾਫ ਦੀ ਲੜਾਈ ਲੜਨੀ ਹੁੰਦੀ ਹੈ, ਦਲਿਤ ਨਜ਼ਰ ਹੀ ਨਹੀਂ ਆ ਰਹੇ। ਦਲਿਤ ਭਾਈਚਾਰਾ ਜਾਂ ਅਦਰ ਜਿਹੜੀਆਂ ਕਮਿਊਨਿਟੀਜ਼ ਨੇ ਉਹ ਵੀ ਨਹੀਂ ਨਜ਼ਰ ਆਉਂਦੀਆਂ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਮਾਲਵੇ ਦੇ ਅੰਦਰ ਇਨਸਾਫ ਦੀ ਲੜਾਈ 'ਚ ਜਾਂ ਮਾਲਵੇ ਦੇ ਅੰਦਰ ਉਹ ਕਰੰਟ ਨਹੀਂ ਹੈਗਾ ਜੋ ਦੁਆਬੇ ਦੇ ਅੰਦਰ ਆ, ਜੋ ਮਾਝੇ ਦੇ ਅੰਦਰ ਆ?
ਨਹੀਂ, ਇਹ ਗੱਲ ਠੀਕ ਹੈ ਤੁਹਾਡੀ। ਇੱਥੇ ਜਿਹੜਾ ਪਰਿਵਾਰ ਹੈ, ਉਹ ਪਰਿਵਾਰ ਐਡਾ ਕੋਈ ਅਸਲ ਦੇ ਵਿੱਚ ਹੈ ਨਹੀਂ, ਤੇ ਜੇ ਕਿਸੇ ਜਥੇਬੰਦੀ ਸਾਥੀਆਂ ਨੇ ਜਿਹੜਾ ਇਹਦੀ ਤੇ ਪਕੜ ਨਹੀਂ ਕਰ ਸਕੇ ਅਸਲ ਦੇ ਵਿੱਚ ਪ੍ਰੋਪਰ, ਜੇ ਪ੍ਰੋਪਰ ਪਕੜ ਹੋ ਜਾਏਗੀ। ਹੁਣੇ ਮੈਂ ਸਾਥੀਆਂ ਨਾਲ ਗੱਲ ਕੀਤੀ ਹੈ, ਮੈਂ ਵੀ ਪੰਜਾਬ ਦੇ ਵਿੱਚ ਜਨਰਲ ਸਕੱਤਰ ਸੰਸਥਾ ਦਾ, ਯੂਨੀਅਨ ਸਮਾਜ ਦਾ, ਮੈਂ ਵੀ ਪੰਜਾਬ ਦੇ ਵਿੱਚ ਲੋਕਾਂ ਕੋਲ ਅਸੀਂ ਇੱਕ ਜ਼ੋਰਦਾਰ ਪ੍ਰੋਗਰਾਮ ਕਰਾਂਗੇ ਜੇਕਰ ਇਨਸਾਫ ਨਾ ਦਿੱਤਾ ਗਿਆ। ਅਸਲ ਵਿੱਚ ਸਭ ਤੋਂ ਪਹਿਲੀ ਜਿਹੜੀ ਸਾਡੀ ਮੰਗ ਹੈ ਵੀ ਉਹ ਬੱਚੇ ਦੀ ਜਿਹੜਾ ਅੰਗ ਲਿਆ ਕੇ ਤੇ ਉਹ ਮਤਲਬ ਆਪਾਂ ਮੈਨਲੀ ਅਸੀਂ ਵੀ ਉਹਨਾਂ ਬੱਚੇ ਦਾ ਸੰਸਕਾਰ ਕਰਾਇਆ ਜਾਵੇ, ਤੇ ਉਸ ਤੋਂ ਬਾਅਦ ਜਿਹੜੇ ਦੋਸ਼ੀਆਂ ਦੇ ਖਿਲਾਫ ਅਸੀਂ ਲੜਾਈ, ਲੰਬੀ ਲੜਾਈ ਲੜਾਂਗੇ, ਕੋਈ ਦੋ ਰਾਏ ਨਹੀਂ। ਇੱਕ ਮੈਂ ਐਲਾਨ ਕੀਤਾ, ਬਿਲਕੁਲ ਚੈਨਲ ਤੋਂ ਬੋਲ ਰਿਹਾ, ਪੂਰੇ ਹੋਸ਼ੋ ਹਵਾਸ 'ਚ ਬੋਲ ਰਿਹਾ, ਜੇਕਰ ਕੱਲ੍ਹ ਤੱਕ ਉਹਦਾ ਅੰਗ ਨਹੀਂ ਆਇਆ ਤਾਂ ਇੱਥੇ ਮੈਂ ਵਾਪਸੀ ਆ ਕੇ ਤੇ ਮਰਨ ਵਰਤ ਤੇ ਬੈਠਾਂਗੇ ਤੇ ਸਰਕਾਰ ਦੇ ਖਿਲਾਫ ਠੋਕ ਕੇ ਲੜਾਈ ਲੜਾਂਗੇ, ਤੇ ਫਿਰ ਬਾਅਦ ਚ ਦਲਿਤ ਵੀ ਸਾਰੇ ਇਕੱਠੇ ਹੋ ਜਾਣਗੇ, ਇਨਸਾਫ ਪਸੰਦ ਲੋਕ ਵੀ ਇਕੱਠੇ ਹੋ ਜਾਣਗੇ ਤੇ ਸਰਕਾਰਾਂ ਨੂੰ ਵੀ ਭਾਜੜਾਂ ਪੈ ਜਾਣਗੀਆਂ।
ਤਾਂ ਤੁਸੀਂ ਤੁਸੀਂ ਦੇਖ ਰਹੇ ਹੋ, ਇਹ Bhim Taank ਦੀ ਫੈਮਿਲੀ ਆ। ਅਬੋਹਰ ਦੇ ਅੰਦਰ ਬਹੁਤ ਵੱਡਾ ਕਾਂਡ ਹੋਇਆ ਸੀ, ਉਸ ਤੋਂ ਬਾਅਦ ਹੁਣ ਮਾਨਸਾ ਦੇ ਅੰਦਰ ਉਸੇ ਤਰ੍ਹਾਂ ਦੀ ਘਟਨਾ ਹੋਈ ਹੈ। ਪੰਜਾਬ ਦੇ ਅੰਦਰ ਦਲਿਤਾਂ ਦੀ ਸਭ ਤੋਂ ਵੱਡੀ ਆਬਾਦੀ ਹੈ, ਚੌਂਤੀ ਪਰਸੈਂਟ ਤੋਂ ਵੱਧ ਆਬਾਦੀ ਦਲਿਤਾਂ ਦੀ ਹੈ। ਸੱਤਾ ਦੇ ਅੰਦਰ ਪਾਰਟਿਸਪੇਸ਼ਨ ਨਹੀਂ ਹੈਗੀ, ਡੈਮੋਕ੍ਰੇਟਿਕ ਇੰਸਟੀਟਿਊਸ਼ਨਾਂ ਦੇ ਅੰਦਰ ਉਸ ਤਰ੍ਹਾਂ ਦੀ ਪਾਰਟਿਸਪੇਸ਼ਨ ਨਹੀਂ ਹੈਗੀ। ਮਾਲਵੇ ਦੇ ਅੰਦਰ ਜਦੋਂ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤਾਂ ਉਸ ਤਰ੍ਹਾਂ ਦਾ ਇਕੱਠ ਵੀ ਨਜ਼ਰ ਨਹੀਂ ਆ ਰਿਹਾ ਜਿਸ ਤਰ੍ਹਾਂ ਦੁਆਬੇ ਦੀ ਧਰਤੀ ਦੇ ਉੱਤੇ ਨਜ਼ਰ ਆਉਂਦਾ ਹੈਗਾ। ਪਰ ਇਹ ਬਹੁਤ ਵੱਡੀ ਤਰਾਸਦੀ ਹੈ, ਜਿੱਥੇ ਗੁਰੂ ਸਾਹਿਬਾਨ ਨੇ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨਵੇ ਦਾ ਸੁਨੇਹਾ ਦਿੱਤਾ ਹੋਵੇ, ਜਿੱਥੇ ਗੁਰੂ ਸਾਹਿਬ ਨੇ ਜਾਤ ਪਾਤ ਦੇ ਖਿਲਾਫ ਸੁਨੇਹਾ ਦਿੱਤਾ ਹੋਵੇ, ਉਸ ਧਰਤੀ ਦੇ ਉੱਤੇ ਜਾਤ ਦੇ ਨਾਂ ਤੇ ਬਹੁਤ ਵੱਡਾ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਜੋ ਪੰਜਾਬ ਨੂੰ ਸ਼ਰਮਸਾਰ ਕਰਦੀਆਂ ਨੇ, ਇਨਸਾਨੀਅਤ ਨੂੰ ਸ਼ਰਮਸਾਰ ਕਰਦੀਆਂ ਨੇ। ਇਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ 'ਚ ਲਗਾਤਾਰ ਵਾਪਰ ਰਹੀਆਂ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Mansa.